ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ।
ਅੱਛਾ ਜੀ, ਅੱਜ ਦੀ ਜਿਹੜੀ ਵੀਡੀਓ ਬੜੀ ਇੰਟਰਸਟਿੰਗ ਹੋਣ ਵਾਲੀ ਹੈ। ਸ਼ਿਵਮ ਬਾਬਾ ਜਿਹੜਾ ਕਿ ਨੱਚ ਨੱਚ ਕੇ ਤੇ ਲੋਕਾਂ ਦੇ ਭੂਤ ਕੱਢਦਾ ਤੇ ਕਦੀ ਕੁਛ ਕੱਢਦਾ ਤੇ ਕਦੀ ਕੁਛ ਕੱਢਦਾ ਸੀ, ਉੱਥੇ ਕੀ ਹੋਇਆ ਵਾ ਜੀ, ਨਿਹੰਗ ਸਿੰਘ ਪਹੁੰਚ ਗਏ ਨੇ ਜੀ ਉਹਦੇ ਭੂਤ ਕੱਢਣ ਵਾਸਤੇ,
ਅੱਛਾ।
ਸ਼ਿਵਮ ਬਾਬਾ ਜੀ।
ਸ਼ਿਵਮ ਬਾਬੇ ਦੇ ਭੂਤ ਕੱਢਣ ਵਾਸਤੇ। ਭਾਈ ਇਮਰਾਨ, ਸੌਖਾ ਕੰਮ ਆ?
ਅੱਛਾ,
ਤੇਰੀ ਨੂੰ ਨੌਕਰੀ ਤੋਂ ਫਾਰਗ ਹੈ ਇਸ ਟਾਈਮ?
ਨਹੀਂ, ਕਰ
ਹਾਂ, ਨਹੀਂ ਨਹੀਂ ਜੀ, ਫਾਰਗ ਹੈ ਨਹੀਂ, ਸੱਚ ਦੱਸਣਾ ਵਾ, ਸੱਚ।
ਇਸ ਟਾਈਮ ਫਾਰਗ ਹੈ ਕਿ ਨਹੀਂ?
ਇਸ ਟਾਈਮ ਤੁਹਾਡੇ ਤਰ੍ਹਾਂ ਹੀ ਆ ਬਿਲਕੁਲ।
ਐਸ ਐਸ ਟਾਈਮ ਸਾਡੇ ਤੋਂ ਫਾਰਗ ਆ, ਪੈਸਿਆਂ ਦੀ ਲੋੜ ਆ?
ਇਹ ਫਾਰਗ ਹੈ ਨਾ?
ਨਹੀਂ ਨਹੀਂ, ਪੈਸਾ ਬਹੁਤ ਹੈ ਮੇਰੇ।
ਹਾਂ, ਅੱਛਾ, ਫਿਰ ਵੀ ਅਗਰ ਜ਼ਿੰਦਗੀ ਦੇ ਵਿੱਚ ਲੋੜ ਪਵੇ, ਸ਼ਕਲ ਤੇਰੀ ਬਾਬੇ ਵਾਲੀ ਆ,
ਹੂੰ ਹੂੰ
ਸ਼ਿਵ ਸ਼ਿਵਮ ਬਾਬੇ ਦਾ ਕੰਮ ਸ਼ੁਰੂ ਕਰ ਲੈ।
ਯਕੀਨ ਕਰ ਬਾਬਾ, ਇਹ ਸੋਹਣਾ ਬਿਜ਼ਨਸ ਆ। ਅੱਛਾ, ਮੈਂ ਤੇਰੇ ਕੋਲ ਰਾਏ ਮੰਗਦਾ, ਵੱਡਾ ਬੰਦਾ ਵਾਂ।
ਨਹੀਂ, ਲੇਕਿਨ ਹਰ ਬੰਦਾ ਬੇਵਕੂਫ ਨਹੀਂ ਬਣਾਇਆ ਜਾ ਸਕਦਾ ਹਰ ਕਿਸੇ ਨੂੰ।
ਹਾਂ, ਲੇਕਿਨ ਹਰ ਕਿਸੇ ਨੂੰ ਨਹੀਂ ਬਣਾਇਆ ਜਾ ਸਕਦਾ, ਲੇਕਿਨ ਬਹੁਤ ਸਾਰੇ ਲੋਕ, ਸੱਤਰ ਪਰਸੈਂਟ ਲੋਕ ਐਸੇ ਜਿਹੜੇ ਬਣਨ ਨੂੰ ਤਿਆਰ ਬੈਠੇ ਨੇ।
ਉਹ ਭਾਈ ਬਣਦੇ ਨੇ ਅੱਜ ਕੱਲ੍ਹ ਲੋਕਾਂ ਨੇ।
ਕੋਈ ਵੀ ਬਾਬਾ ਵਾ ਮਾਰਕੀਟ 'ਚ, ਮਾਰਕੀਟ 'ਚ ਹਰ ਨਵੇਂ ਤੋਂ ਨਵਾਂ ਬਾਬਾ ਅਪਡੇਟ ਹੋ ਰਿਹਾ ਭਾਜੀ, ਹਰ ਰੋਜ਼ ਨਵਾਂ ਬਾਬਾ ਆ ਰਿਹਾ ਮਾਰਕੀਟ 'ਚ।
ਹਾਂ, ਅੱਛਾ ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਲੋਕਾਂ ਨੇ ਨਾ ਇਹ ਲੋਕਾਂ ਨੇ ਕਾਰੋਬਾਰ ਬਣਾ ਲਿਆ।
ਕਾ ਇਹੀ ਤੇ ਮੈਨੂੰ ਦੱਸਿਆ, ਜੇ ਤੇਰਾ ਹੱਥ ਟੈਟ ਆ ਤੇ ਮੈਨੂੰ ਦੱਸ, ਕੰਮ ਸੋਹਣਾ ਵਾ।
ਹਾਂ, ਨਹੀਂ, ਇਹਦਾ ਹੱਥ ਸਹੀ ਹੈ ਹਕੀਮੀ ਚ, ਹਕੀਮ ਹਕੀਮ ਹੈ, ਹਿਕਮਤ ਕਰਦਾ ਨਾ,
ਹਾਂ, ਹਕੀਮੀ ਹਕੀਮ ਕਰਦਾ ਹੈ, ਹਕੀਮਤ।
ਹਿਕਮਤ ਕਰਨੀ ਚਾਹੀਦੀ ਆ।
ਲੇਕਿਨ ਭਾਈ ਇਮਰਾਨ, ਵੱਡੇ ਭਾਈ, ਛੋਟੇ ਭਾਈ, ਤੂੰ
ਹਿਕਮਤ ਕਰਨੀ ਚਾਹੀਦੀ ਹੈ
ਜੀ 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 ਭਾਈ।
ਮੇਰੀ ਗੱਲ ਤੋਂ ਐਗਰੀ ਹੋਏਗਾ ਕਿ ਲੋਕਾਂ ਨੇ ਕੀ ਕੰਮ ਬਿਜ਼ਨਸ ਬਣਾ ਲਿਆ ਇਸ ਚੀਜ਼ ਨੂੰ, ਜਿਹੜੇ
ਅੱਛਾ,
ਯਾਰ, ਉਹਨੂੰ ਵੀ ਪਤਾ ਹੀ ਹੈ
ਬਾਬੇ ਝੂਠੇ ਬਾਬੇ ਬਣਦੇ ਨੇ ਇਸ ਚੀਜ਼
ਚਲੋ
ਫਿਰ ਉਹਨਾਂ ਦੇ।
ਤੋਂ।
ਵੀਡੀਓ ਦੇਖਦੇ ਫਿਰ ਪਤਾ ਚੱਲੇਗਾ।
ਅੱਛਾ, ਇਹਦਾ ਟਾਈਟਲ ਮੈਂ ਤੁਹਾਨੂੰ ਸਿੱਧਾ ਦੱਸ ਦਿੰਦਾ ਵਾਂ ਕਿ ਜਿਹੜਾ ਲੋਕਾਂ ਸ਼ਿਵਮ ਬਾਬਾ ਲੋਕਾਂ ਨੂੰ ਜਿੰਨ ਕੱਢਦਾ ਸੀ, ਸ਼ਿਵਮ ਬਾਬੇ ਦੇ ਜਿੰਨ ਕੱਢਣ ਵਾਸਤੇ ਨਿਹਾ ਨਿਹੰਗ ਸਿੰਘ ਮੈਦਾਨ ਚ ਆ ਗਏ ਨੇ।
ਨਿਹੰਗ ਸਿੰਘ ਪਹੁੰਚ ਗਏ ਮੈਦਾਨ ਚ ਆ ਗਏ, ਉਹ ਭਾਈ ਉਹਦੇ ਡੇਰੇ ਪਹੁੰਚ ਗਏ ਨੇ। ਮੈਂ ਉਹਦੀ ਟਿਕਟੋਕਾਂ ਵੇਖੀਆਂ ਨੇ ਇੱਕ ਦੋ,
ਚਲੋ ਜੀ,
ਅੱਛਾ,
ਸ਼ਿਵਮ ਬਾਬੇ ਦੀਆਂ।
ਬਾਕੀ ਆਪਾਂ ਵੀਡੀਓ। ਹਾਂ, ਮੈਨੂੰ ਨਹੀਂ ਪਤਾ ਸੀ ਇਹ। ਮੈਂ ਉਹ ਮਾੜੀ ਜਿਹੀ ਵੀਡੀਓ ਅੱਗੇ ਕੀਤੀ ਨਾ ਤੇ ਮੈਂ ਉਹਦੀ ਸ਼ਕਲ, ਮੈਂ ਕਿਹਾ ਇਹ ਤੇ ਬੜਾ ਨੱਚਦਾ ਹੁੰਦਾ ਟਿਕਟੋਕ ਤੇ, ਕੋਈ ਕਿਸੇ ਦੇ ਭੂਤ ਕੱਢ ਭੂਤ ਕੱਢ ਲਿਆ, ਕਦੀ ਕਿਸੇ ਦੇ ਭੂਤ ਕੱਢਣ ਡਿਆ।
ਹੂੰ,
ਉੱਥੇ ਨਿਹੰਗ ਸਿੰਘ ਪਹੁੰਚ ਗਏ ਉਹਨੂੰ ਉਹਦੇ ਭੂਤ ਕੱਢਣ ਵਾਸਤੇ ਭਾਜੀ।
ਚਲੋ ਜੀ, ਵੇਖਦੇ ਹਾਂ।
ਚਲੋ ਜੀ, ਲਾਓ ਜੀ।
ਬਾਬੇ ਦੇ ਭਗਤ ਨੇ ਤਾਂ ਉਹ ਇਸ ਖਬਰ ਤੋਂ ਦੂਰ ਹੀ ਰਹਿਣ, ਕਿਉਂਕਿ ਸ਼ਿਵਮ ਬਾਬੇ ਦੇ ਖਿਲਾਫ ਹੁਣ ਵੱਡੀ ਕਾਰਵਾਈ ਦੀ ਮੰਗ ਉੱਠ ਖੜੀ ਹੈ।
ਹਾਂ, ਜਿਹੜੇ ਸ਼ਿਵਮ ਬਾਬੇ ਦੇ ਭਗਤ ਨੇ।
ਮੋਗਾ ਦੇ ਬਾਈਪਾਸ ਉੱਪਰ ਬਣੇ ਸ਼ਿਵਮ ਬਾਬੇ ਦੇ ਡੇਰੇ ਦੇ ਖਿਲਾਫ ਨਿਹੰਗ ਸਿੰਘਾਂ ਦੇ ਵੱਲੋਂ ਐਸਐਸਪੀ ਨੂੰ ਮੰਗ ਪੱਤਰ ਦਿੱਤਾ ਗਿਆ ਤੇ ਮੰਗ ਪੱਤਰ ਦੇ ਕੇ ਡੇਰੇ ਨੂੰ ਬੰਦ ਕਰਵਾਉਣ ਦੀ ਮੰਗ ਕੀਤੀ ਹੈ ਤੇ ਸ਼ਿਵਮ ਬਾਬੇ ਨੂੰ ਢੋਂਗੀ ਵੀ ਕਿਹਾ। ਜਾਣਕਾਰੀ ਦਿੰਦੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਨਿਹੰਗ ਸਿੰਘਾਂ ਨੇ ਕਿਹਾ ਕਿ ਕੋਟਕਪੂਰਾ ਬਾਈਪਾਸ ਦੇ ਉੱਪਰ ਬਣੇ ਸ਼ਿਵਮ ਬਾਬਾ ਡੇਰਾ ਜੋ ਕਿ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਅਤੇ ਇਸ ਦਾ ਡੇਰਾ ਜਿਹੜਾ ਕਿ ਬੰਦ ਹੋਣਾ ਚਾਹੀਦਾ, ਜਿਸ ਨੂੰ ਲੈ ਕੇ ਉਹ ਤਿੰਨ ਮਹੀਨੇ ਪਹਿਲਾਂ ਵੀ ਐਸਐਸਪੀ ਮੋਗਾ ਨੂੰ ਦਰਖਾਸਤ ਦਿੱਤੀ ਸੀ ਪਰ ਡੇਰੇ ਨੂੰ ਬੰਦ ਕਰਵਾਇਆ ਜਾਵੇ, ਪਰ ਕੋਈ ਕਾਰਵਾਈ ਨਹੀਂ ਹੋਈ, ਉਸ ਨੂੰ ਗਨਮੈਨ ਦਿੱਤੇ ਗਏ ਨੇ ਤੇ ਮੁੜ ਹੁਣ ਮੋਗਾ ਨੂੰ ਮੋਗਾ ਦੇ ਐਸਐਸਪੀ ਨੂੰ ਮੰਗ ਪੱਤਰ ਦਿੱਤਾ ਹੈ ਕਿ ਡੇਰੇ ਨੂੰ ਬੰਦ ਕਰਵਾਇਆ ਜਾਵੇ।
ਅੱਛਾ, ਉਹਨੂੰ ਸਿਕਿਉਰਿਟੀ ਦਿੱਤੀ ਗਈ ਹੈ ਹੋਰ।
ਵਿਸ਼ੇਸ਼ ਤੌਰ ਤੇ ਜਿਹੜਾ ਮੋਗੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਹਾਂ। ਸੋ ਮੇਰੇ ਨਾਲ ਨਿਹੰਗ ਸਿੰਘ ਜਥੇਬੰਦੀਆਂ, ਜਥੇਦਾਰ ਸਾਹਿਬਾਨ ਔਰ ਸਾਡੇ ਜਥੇ ਦੇ ਵਿੱਚੋਂ ਜਿਹੜੇ ਸਿੰਘ ਨੇ ਉਹ ਵੀ ਨਾਲ ਅੱਜ ਸ਼ਮੂਲੀਅਤ ਕਰਨ ਆਏ ਆ। ਕਾਰਨ ਇਹ ਹੈ ਜੋ ਕਿ ਮੋਗੇ ਤੋਂ ਬਾਘੇ ਪੁਰਾਣੇ ਰੋਡ ਦੇ ਉੱਪਰ ਇੱਕ ਸ਼ਿਵਨਾਥ ਨਾਮ ਦਾ ਜਿਹੜਾ ਵਿਅਕਤੀ ਹੈ, ਉਹ ਇੱਕ ਢੋਂਗੀ ਸਾਧ ਹੈ ਔਰ ਕਾਫੀ ਲੰਮੇ ਸਮੇਂ ਤੋਂ ਉਹ ਜਿਹੜਾ ਇੱਕ ਆਪਣੇ ਘਰ ਦੇ ਵਿੱਚ ਅੱਡਾ ਉਹਨੇ ਚਲਾਇਆ ਹੋਇਆ ਹੈ। ਗੱਦੀ ਦੇ ਨਾਮ ਤੇ ਪੀਰਾਂ, ਪੈਗੰਬਰਾਂ, ਦੇਵੀ ਦੇਵਤਿਆਂ ਦੀਆਂ ਫੋਟੋਆਂ ਲਾ ਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਉਹਨਾਂ ਨਾਲ ਠੱਗੀਆਂ ਮਾਰ ਰਿਹਾ। ਸੋ ਪਿਛਲੇ ਸਮੇਂ ਵਿੱਚ ਇਹ ਬੰਦਾ ਇੱਕ ਨਸ਼ੇੜੀ ਸੀ ਔਰ ਸਮੇਂ ਤੋਂ ਬਾਅਦ ਜਿਵੇਂ ਕਹਿੰਦੇ ਆ ਵੀ ਪੁਰਾਣੇ ਸਮਿਆਂ 'ਚ ਕਹਿੰਦੇ ਸੀ ਵੀ ਬਾਬੇ ਮਸਾਂ ਹੀ ਲੱਭਦੇ ਆ, ਪਰ ਹੁਣ ਤੇ ਬਾਬੇ ਜਿਹੜੇ ਇਹੋ ਜਿਹੇ ਢੌਂਗੀ ਸਾਧ ਹੈ ਉਹ ਇੱਟਾਂ ਦੇ ਉੱਪਰ ਹੀ ਬੈਠੇ ਆ। ਪਹਿਲਾਂ ਕਹਿੰਦੇ ਸੀ ਇੱਟਾਂ ਦੇ ਥੱਲੇ ਹੁੰਦੇ ਆ। ਸੋ ਇਹੋ ਜਿਹੇ ਲੋਕ ਜਿਹੜੇ ਕਰਮਕਾਂਡ ਫੈਲਾ ਰਹੇ ਆ ਔਰ ਹਰ ਇੱਕ ਗਲੀ ਮੁਹੱਲੇ ਦੇ ਵਿੱਚ ਬੈਠੇ ਹੋਏ ਆ। ਸੋ ਅਸੀਂ ਇਹ ਜਿਹੜਾ ਮੁੱਦਾ ਉਠਾਇਆ ਹੈ, ਪੰਜਾਬ ਨੂੰ ਬਚਾਉਣਾ ਅਸੀਂ ਇਹੋ ਜਿਹੇ ਢੌਂਗੀ ਸਾਧਾਂ ਨੂੰ ਪਹਿਲਾਂ ਅਸੀਂ ਉਹਨਾਂ ਦੇ ਠੱਗ ਠੱਗੇ ਬੰਦ ਕਰਾਉਣੇ ਆ। ਸੋ ਕਾਫੀ ਮੇਰੀਆਂ ਪਹਿਲਾਂ ਵੀ ਵੀਡੀਓ ਵਾਇਰਲ ਹੋਈਆਂ, ਉਹਦੇ ਵਿੱਚ ਮੈਨੂੰ ਮੈਸੇਜ ਆਏ ਵੀ ਮੋਗੇ ਤੋਂ ਬਾਘੇ ਪੁਰਾਣੇ ਰੋਡ ਤੇ ਇੱਕ ਸ਼ਿਵਮ ਜਿਹੜਾ ਬਾਬਾ ਹੈ ਤੇ ਉਹ ਕਹਿੰਦਾ ਵੀ ਜਿਹੜਾ ਪੀਜੀਆਈ ਤੋਂ ਰੈਫਰ ਹੋ ਕੇ ਆ ਗਿਆ ਜਾਂ ਡੀਐਮਸੀ ਚੋਂ ਰੈਫਰ ਹੋ ਕੇ ਆ ਗਿਆ ਵੀ ਇਹਦਾ ਇਲਾਜ ਹੀ ਕੋਈ ਨਹੀਂ, ਵੱਡੀਆਂ ਵੱਡੀਆਂ ਕੈਂਸਰ ਵਰਗੀਆਂ ਬਿਮਾਰੀਆਂ ਦਾ ਇਲਾਜ ਉਹ ਕਹਿੰਦਾ ਮੈਂ ਇੱਕ ਚੁਟਕੀ ਦੇ ਵਿੱਚ ਕਰ ਦਿੰਦਾ। ਸੋ ਉੱਥੇ ਕਈ ਰੋਗੀ ਲੋਕ, ਵੇਖੋ ਜਦੋਂ ਬੰਦਾ ਰੋਗੀ ਹੁੰਦਾ ਮਾਨਸਿਕ ਤੌਰ ਤੇ ਤੇ ਜਾਂ ਉਹ ਭਟਕਦਾ ਫਿਰਦਾ, ਉਹਨੂੰ ਕੋਈ ਰਾਹ ਨਹੀਂ ਮਿਲਦਾ ਤੇ ਉਹ ਫਿਰ ਇਹੋ ਜਿਹੇ ਢੋਂਗੀ ਸਾਧਾਂ ਦੇ ਕੋਲੇ ਆ ਜਾਂਦਾ। ਸੋ ਇੱਦਾਂ ਦੇ ਭੋਲੇ ਭਾਲੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਕਈ ਹੋ ਚੁੱਕੇ ਆ ਔਰ ਕਈਆਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ।
ਹੂੰ
ਸੋ ਸ਼ਿਵਨਾਥ ਬਾਬੇ ਦੇ ਜਿਹੜੇ ਕਾਫੀ ਕਾਰਨਾਮੇ ਆ, ਜਿਵੇਂ ਕਿ ਸਭ ਤੋਂ ਪਹਿਲਾਂ ਸਿਰ ਘੁਮਾਉਂਦਾ ਇਹ ਐਂ ਵੀ ਜਿਵੇਂ ਚੱਬ ਹੁੰਦਾ, ਉਦੋਂ ਕਹਿੰਦੇ ਸਾਨੂੰ ਮਸਤਾਂ ਦੀ ਲੋਰ ਚੜ੍ਹਦੀ ਹੈ, ਵੀ ਲੋਰ ਤੁਹਾਨੂੰ ਇਕੱਲਿਆਂ ਨੂੰ ਚੜ੍ਹਦੀ ਹੈ। ਇਹ ਜਿਹੜੇ ਸਵਾਲ ਜਵਾਬ ਅਸੀਂ ਕਰਨੇ ਆ ਇਹਦੇ ਵਿੱਚ। ਫਿਰ ਕਹਿੰਦਾ ਜੀ ਸਭ ਤੋਂ ਵੱਡੀ ਜਿਹੜੀ ਕੁਰਹਿਤ ਹੈ ਇਸ ਬੰਦੇ ਦੀ, ਇਹਨੇ ਐਸ ਅੰਗੂਠੇ ਦੇ ਉੱਤੇ ਇੱਕ ਓੰਕਾਰ ਜਿਹੜਾ ਗੁਰਬਾਣੀ ਦਾ ਅਕਸ਼ਰ ਹੈ, ਸ਼ਬਦ ਹੈ, ਉਹ ਲਿਖਾਇਆ ਹੋਇਆ ਤੇ ਉਸੇ ਹੱਥ ਦੇ ਨਾਲ ਇਹ ਗਧੀਆਂ ਚੁੰਘ ਰਿਹਾ। ਸੋ ਅਸੀਂ ਇਹਦੇ ਤੋਂ ਸਵਾਲਾਂ ਦੇ ਜਵਾਬ ਲੈਣੇ ਆ। ਸੋ ਨਾਲ ਇਹ ਕਹਿੰਦਾ ਵੀ ਜਿਹੜਾ ਕੋਈ ਰੋਗੀ ਹੈ ਠੀਕ ਨਹੀਂ ਹੁੰਦਾ ਮੈਂ ਉਹਨੂੰ ਠੀਕ ਕਰ ਦੂੰ, ਕੋਈ ਲੂਲਾ ਲੰਗੜਾ ਜੇ ਮੈਂ ਉਹਨੂੰ ਠੀਕ ਕਰ ਦੂੰ, ਮੈਂ ਕਿਸੇ ਦੀਆਂ ਗੰਢਾਂ ਖੋਰ ਦਿੰਦਾ। ਇੱਕ ਇਹਦੀ ਵੀਡੀਓ ਅਪਲੋਡ ਹੋਈ ਸੀ, ਉਹ ਬੀਬੀ ਕਹਿੰਦੀ ਵੀ ਮੈਂ ਗੁਪਤ ਗੱਲ ਕਰਨੀ ਹੈ ਬਾਬਾ ਜੀ ਤੁਹਾਡੇ ਨਾਲ। ਇਹ ਜਿਹੜਾ ਢੋਂਗੀ ਸਾਧ ਆ, ਕਹਿੰਦਾ ਸਪੀਕਰ 'ਚ ਗੱਲ ਕਰ ਮੇਰੇ ਨਾਲ। ਚਲੋ ਸੌ ਕਿਸੇ ਦੀਆਂ ਗੁਪਤ ਪ੍ਰੋਬਲਮਾਂ ਹੁੰਦੀਆਂ, ਤੂੰ ਉਹਦੇ ਨਾਲ ਅੰਦਰ ਖਾਤੇ ਗੱਲ ਕਰ ਲੈ, ਜੇ ਤੂੰ ਵੱਡਾ ਬਾਬਾ ਸਾਧ ਹੈ, ਤੂੰ ਲੋਕਾਂ ਦੇ ਦੁੱਖ ਸੁਣਦਾ।
ਹੂੰ
ਫਿਰ ਇਹਨੇ ਇੱਕ ਗੱਲ ਵੀਡੀਓ 'ਚ ਕਹੀ, ਕਹਿੰਦਾ ਮੈਂ ਪੀਰ ਦੇ ਥੱਲੇ ਪੈ ਕੇ ਨਾ ਤੇ ਫਿਰ ਪੀਰ ਨੂੰ ਵੱਸ ਵਿੱਚ ਕੀਤਾ। ਮੈਂ ਪੀਰਾਂ, ਪੈਗੰਬਰਾਂ, ਦੇਵੀ ਦੇਵਤਿਆਂ, ਗੁਰੂਆਂ, ਭਗਤਾਂ, ਸੰਤਾਂ ਦਾ ਕਰਦਾ ਸਤਿਕਾਰ, ਸਾਡਾ ਨਮਨ ਹੈ। ਤੇ ਪਰ ਇਹਨਾਂ ਲੋਕਾਂ ਨੇ ਸ਼ਰਮ ਲਾਤੀ। ਇਹ ਕਹਿੰਦੇ ਵੀ ਅਸੀਂ ਥੱਲੇ ਪੈ ਪੈ ਕੇ ਉਹਨਾਂ ਦੇ ਰਿਲੇਸ਼ਨ ਬਣਾ ਬਣਾ ਕੇ ਅਸੀਂ ਪੀਰਾਂ ਨੂੰ ਵੱਸ 'ਚ ਕੀਤਾ। ਇਸ ਮਹੰਤ ਬਾਬੇ ਨੂੰ ਪਤਾ ਨਹੀਂ ਇਹ ਸ਼ਿਵਰੀ ਹੈ ਕਿ ਕੁੰਸੀ ਹੈ, ਇਹਨੂੰ ਅਸੀਂ ਸਵਾਲ ਜਵਾਬ ਜਿਹੜੇ ਕਰਨੇ ਆ। ਵੀਹ ਦਿਨ ਦਾ ਅਸੀਂ ਟਾਈਮ ਦੇ ਚੱਲੇ। ਅੱਜ ਮੋਗੇ ਐਸਐਸਪੀ ਸਾਹਿਬ ਉਹਨਾਂ ਨੂੰ ਅਸੀਂ ਮੈਮੋਰੰਡਮ ਦੇਤਾ, ਵੀਹ ਦਿਨ ਦਾ ਟਾਈਮ ਦਿੱਤਾ, ਸੋਲਾਂ ਦਿਨ ਦਿੱਤੇ ਆ ਪ੍ਰਸ਼ਾਸਨ ਨੂੰ। ਜੇ ਪ੍ਰਸ਼ਾਸਨ ਸ਼ਾਂਤਮਈ ਤਰੀਕੇ ਨਾਲ ਸਾਡੇ ਸਵਾਲ ਜਵਾਬ ਕਰਾ ਦਿੰਦਾ ਤਾਂ ਚੰਗੀ ਗੱਲ ਹੈ, ਔਰ ਜੇਕਰ ਨਹੀਂ ਕਰਾਉਂਦਾ ਤੇ ਸੋਲਾਂ ਤੋਂ ਚਾਰ ਦਿਨ ਹੋਣਗੇ ਖਾਲਸੇ ਦੇ, ਤੇ ਜਿਹੜਾ ਵੀਹਵਾਂ ਦਿਨ ਹੋਊਗਾ ਸਾਡਾ, ਅਸੀਂ ਲਾਡਲੀਆਂ ਫੌਜਾਂ ਦੇ ਨਾਲ ਸਿੰਘ ਚੜ੍ਹ ਕੇ ਆਉਣਗੇ, ਇਹਦਾ ਠੱਕ ਠਾਕਾ ਕਰਾਵਾਂਗੇ ਬੰਦ। ਇਹਨੇ ਬੜਾ ਗੰਦ ਪਾਇਆ ਜੀ ਪੰਜਾਬ ਦੇ ਵਿੱਚ।
ਸੋ ਦੱਸ ਦਈਏ ਕਿ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਵੀਹ ਦਿਨਾਂ ਦਾ ਸਮਾਂ ਐਸਐਸਪੀ ਨੂੰ ਦਿੱਤਾ ਗਿਆ ਕਿ ਜੇਕਰ ਵੀਹ ਦਿਨਾਂ ਦੇ ਅੰਦਰ ਡੇਰੇ ਨੂੰ ਬੰਦ ਨਾ ਕਰਵਾਇਆ ਗਿਆ ਤਾਂ ਫਿਰ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਇਕੱਠੇ ਹੋ ਕੇ ਡੇਰੇ ਨੂੰ ਬੰਦ ਕਰਵਾਉਣਗੇ।
ਚਲੋ ਨਿਹੰਗ ਸਿੰਘ ਫੁੱਲ ਗੁੱਸੇ 'ਚ ਆ ਇਸ ਟਾਈਮ।
ਤੇ ਦਾਸ ਦੀ ਡਿਊਟੀ ਲਾਈ ਉਹਨਾਂ ਨੇ, ਮਾਲਵੇ ਦੀ ਜਥੇਦਾਰੀ ਦਾਸ ਨੂੰ ਦਿੱਤੀ ਆ ਤੇ ਨਾਲ ਆਪਣੇ ਫਰੀਦਕੋਟ ਤੋਂ ਸਿੰਘ ਆਏ ਆ ਤੇ ਜਥੇਦਾਰ ਸਾਡੇ ਵੀ ਨਾਲ ਖੜੇ ਆ। ਤੇ ਮੰਗ ਪੱਤਰ ਤਾਂ ਅਸੀਂ ਇਹ ਦੇਣ ਆਏ ਸੀ, ਜਿਹੜਾ ਆਪਣਾ ਸ਼ਿਵਮ ਬਾਬਾ ਜੀ, ਬਾਬਾ ਉਹਨੂੰ ਕਹਿਣਾ ਪੈਣਾ ਕਿਉਂਕਿ ਲੋਕ ਸਾਰੇ ਬਾਬਾ ਹੀ ਕਹਿੰਦੇ ਉਹਨੂੰ, ਪਰ ਬਾਬੇ ਨਾਂ ਦੀ ਉਹਦੀ ਕੋਈ ਚੀਜ਼ ਹੈ ਨਹੀਂ ਕੋਈ। ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਦਰਖਾਸਤ ਦਿੱਤੀ ਸੀ ਇੱਥੇ ਐਸਐਸਪੀ ਸਾਹਿਬ ਨੂੰ, ਬੇਨਤੀ ਕੀਤੀ ਸੀ ਵੀ ਜਿਹੜਾ ਪਖੰਡੀ ਸਾਧ ਆ ਇਹ, ਇਹ ਤੇ ਨੱਥ ਪਾਈ ਜਾਵੇ। ਉਲਟਾ ਇਹਨਾਂ ਨੇ ਕਾਰਵਾਈ ਕੀ ਕਰਨੀ ਆ, ਉਹਨੂੰ ਆਪਣੇ ਪੁਲਿਸ ਵਾਲੇ ਦੇ ਤੇ ਦੋ ਤਿੰਨ ਬਾਡੀਗਾਰਡ ਦੇ ਤੇ ਵੀ ਕੋਈ ਉਹ ਤੇ ਹਵੀ ਨਵੀ ਨਾ ਹੋ ਜੇ। ਤੇ ਇੱਕ ਪੁਲਿਸ ਵਾਲੇ ਦਾ ਨਾਮ ਮੈਂ ਤਾਂ ਕਰਕੇ ਲੈਣਾ ਕਿਉਂਕਿ ਉਹ ਬੰਦਾ ਜਿਹੜਾ ਬਾਬੇ ਦਾ ਬਾਡੀਗਾਰਡ ਬਣ ਕੇ ਗਿਆ ਸੀਗਾ, ਉਹ ਉਸੇ ਜਗ੍ਹਾ ਤੇ ਜਾ ਕੇ ਆਪਦਾ ਸਿਰ ਘੁਮਾਉਣ ਲੱਗ ਗਿਆ। ਪੁਲਿਸ ਨੇ ਰੋਕਣਾ ਹੁੰਦਾ ਪਰ ਪੁਲਿਸ ਵਾਲੇ ਨਾਲ ਜਾ ਕੇ ਉਹਦੇ ਸਿਰ ਘੁਮਾਉਣ ਲੱਗ ਗਏ। ਉਹ ਵੀ ਸਾਡੇ ਕੋਲ ਵੀਡੀਓ ਪਈ ਆ। ਅਸੀਂ ਤਾਂ ਬੇਨਤੀ ਇਹੀ ਕਰਦੇ ਪ੍ਰਸ਼ਾਸਨ ਨੂੰ ਕਿ ਜਿਹੜੀਆਂ ਗੁਰੂ ਕੀਆਂ ਫੌਜਾਂ ਨਾ, ਜਿਹੜੀਆਂ ਲਾਡਲੀਆਂ ਫੌਜਾਂ ਗੁਰੂ ਨੇ ਕਹੀਆਂ, ਵੀ ਇਹ ਫਿਰ ਆਪਦਾ ਜਿਹੜਾ ਕਾਰਵਾਈ ਆ ਜਿਹੜੀ ਇਹ ਆਪਦੀ ਪਾਉਂਦੀਆਂ, ਤੇ ਫਿਰ ਇਹਨਾਂ ਨੇ ਪ੍ਰਸ਼ਾਸਨ ਨੇ ਇੱਕ ਮਿੰਟ ਦੇ ਵਿੱਚ ਪਰਚਾ ਦੇਣ ਲੱਗੇ ਦੇਰੀ ਨਹੀਂ ਲਾਉਣੀ। ਤੇ ਅਸੀਂ ਬੇਨਤੀ ਇਹੀ ਕਰਦੇ ਵੀ ਇਹ ਤੇ ਠੱਲ ਪਾਈ ਜਾਵੇ। ਜੇ ਕੋਈ ਇਹ 'ਚ ਚਮਤਕਾਰ ਹੈਗਾ ਤਾਂ ਯਾਰ ਹਸਪਤਾਲ ਬੰਦ ਕਰੋ ਤੇ ਇਹਦੇ ਨਾਲ ਲੱਗੋ ਸਾਰੇ ਜਾਣੇ, ਇਹਦੀ ਮਦਦ ਕਰੋ।
ਬਾਬਾ ਜੀ, ਤੁਸੀਂ ਦੱਸ ਰਹੇ ਹੋ ਵੀ ਪਹਿਲਾਂ ਵੀ ਮੰਗ ਪੱਤਰ ਦਿੱਤਾ ਗਿਆ ਸੀਗਾ, ਉਦੋਂ ਅਹ, ਲੱਗਦਾ ਤੁਹਾਨੂੰ ਆਸ਼ਵਾਸਨ ਮਿਲਿਆ ਸੀ ਜਾਂ?
ਬਾਈ ਜੀ ਮੰਗ ਪੱਤਰ ਦਿੱਤਾ ਸੀ ਐਸਐਸਪੀ ਸਾਹਿਬ ਨੂੰ। ਚਲੋ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੀ ਆਵਾਜ਼ ਪਹਿਲਾਂ ਵੀ ਚੱਕੀ ਆ ਤੇ ਹੁਣ ਵੀ ਚੱਕ ਰਹੇ ਆ। ਕੁਝ ਕੁ ਚੈਨਲ ਉਹਦੇ ਆਪਦੇ ਹੈਗੇ ਆ, ਪੇਡ ਕੀਤੇ ਹੋਣਗੇ ਜਿਹੜੇ ਉਹਨਾਂ ਨੂੰ ਕਰ ਰਹੇ ਆ, ਆਪਣਾ ਉਹਨਾਂ ਦਾ ਪ੍ਰਚਾਰ ਕਰ ਰਹੇ ਆ, ਪਰ ਤੁਹਾਡਾ ਬਹੁਤ ਧੰਨਵਾਦ ਆ। ਇਹਨਾਂ ਨੂੰ ਮੰਗ ਪੱਤਰ ਐਸਐਸਪੀ ਸਾਹਿਬ ਨੂੰ ਅਸੀਂ ਦੇ ਕੇ ਗਏ ਆ, ਇਹਨਾਂ ਨੇ ਦੋ ਨੰਬਰ ਸਿਟੀ 'ਚ ਮਾਰਕ ਕਰਤਾ। ਉੱਥੇ ਸਗੋਂ ਸਾਨੂੰ ਇਹਨਾਂ ਨੂੰ ਮੁਲਾਜ਼ਮ ਕਹੀ ਜਾਂਦੇ ਆ ਵੀ ਕੋਈ ਨਹੀਂ ਬਾਬਾ ਜੀ, ਚਲੋ ਕੋਈ ਗੱਲ ਨਹੀਂ, ਸਾਰਿਆਂ ਨੇ ਆਪ ਦਾ ਕਰਨਾ ਹੁੰਦਾ, ਰੋਕ ਨਹੀਂ ਸਕਦੇ ਕਿਸੇ ਨੂੰ। ਦੱਸੋ ਹੁਣ ਕਿਹਦੇ ਕੋਲੇ ਜਾਈਏ ਅਸੀਂ?
ਅੱਜ ਫਿਰ ਕੀ ਆਸ਼ਵਾਸਨ ਦਿੱਤਾ ਅੱਜ?
ਅੱਜ ਤਾਂ ਐਸਐਸਪੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ ਹੈ, ਕਿਉਂਕਿ ਮੌ- ਮੌਕੇ ਤੇ ਜਦੋਂ ਪਹਿਲਾਂ ਦੋ ਤਿੰਨ ਮਹੀਨੇ ਪਹਿਲਾਂ ਵੀ ਜਦੋਂ ਦੇ ਕੇ ਗਏ ਮੰਗ ਪੱਤਰ, ਉਦੋਂ ਵੀ ਐਸਐਸਪੀ ਸਾਹਿਬ ਇਹੀ ਸੀ ਮੌਜੂਦ, ਹੁਣ ਵੀ ਇਹੀ ਮੌਜੂਦ ਆ। ਤੇ ਵੇਖੋ ਕੀ ਬਣਦਾ। ਵੀਹਾਂ ਦਿਨਾਂ ਦਾ ਟਾਈਮ ਦਿੱਤਾ ਤੇ ਵੇਖੋ ਹੁਣ ਜੇ ਤਾਂ ਕੋਈ ਇਹਨਾਂ ਨੇ ਕਰਤੀ ਕਾਰਵਾਈ ਠੀਕ ਆ, ਨਹੀਂ ਤਾਂ ਫਿਰ ਖਾਲਸਾ ਪੰਥ ਇਕੱਠਾ ਹੋਊਗਾ ਇੱਥੇ ਤੇ ਸਾਰੀਆਂ ਜਥੇਬੰਦੀਆਂ ਸੱਦਾਂਗੇ, ਕਿਉਂਕਿ ਇਹ ਧਰਮ ਦਾ ਕੰਮ ਆ। ਸਾਰੀਆਂ ਧਾਰਮਿਕ ਜਥੇਬੰਦੀਆਂ ਸੱਦਾਂਗੇ, ਇਹਦੇ ਵਿੱਚ ਹਿੰਦੂ ਜਥੇਬੰਦੀਆਂ ਹੋਣਗੀਆਂ, ਮੁਸਲਮਾਨ ਜਥੇਬੰਦੀਆਂ ਹੋਣਗੀਆਂ ਤੇ ਸਿੱਖ ਤਾਂ ਖੜਾ ਹੀ ਆ ਇੱਥੇ। ਤੇ ਅਸੀਂ ਕਹਿੰਦੇ ਆ ਵੀ ਚਲੋ ਠੱਲ ਪੈ ਜੇ, ਸਾਨੂੰ ਨਾ ਇਹੋ ਜਿਹਾ ਕਦਮ ਚੁੱਕਣਾ ਪਵੇ।
ਅੱਛਾ, ਸਾਰਿਆਂ ਨੂੰ ਇਕੱਠੇ ਕਰਕੇ ਜਾਣਗੇ ਨੇ।
ਸਵਾਲ ਜਵਾਬ ਕਰਾਓ।
ਖੈਰ, ਹੁਣ ਦੇਖਣਾ ਹੋਵੇਗਾ।
ਸਹੀ ਸਹੀ ਸਹੀ। ਅੱਛਾ, ਕਦਮ ਤੇ ਵਿੱਕੀ ਭਾਜੀ ਚੰਗਾ ਚੁੱਕਣ ਲੱਗੇ ਨੇ। ਇਹੋ ਜਿਹੇ ਨੌਟੰਕੀ ਜਾਂ ਢੋਂਗੀ ਬਾਬਾ ਜਿਹੜੇ ਹੈ, ਮੈਂ ਕਹਿੰਦਾ ਵਾ ਕਿ ਉਹਨਾਂ ਦਾ ਜਿਹੜਾ ਕਾਰੋਬਾਰ ਹੈ ਨਾ, ਉਹ ਬੰਦ ਹੋਣਾ ਚਾਹੀਦਾ।
ਅਸਲ ਵਾਲਾ ਕੀ ਕਰਦੇ ਨੇ, ਗੱਲ ਉਹਨਾਂ ਨੇ ਸੱਚ ਕੀਤੀ ਕਿ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਪੀੜਿਤ ਹੋ ਜਾਂਦੇ ਨੇ, ਠੀਕ ਹੈ ਨਾ?
ਹਾਂ, ਮੰਨ ਮੰਨਣ ਲੱਗ ਪੈਂਦੇ ਨੇ।
ਉਹ ਕੀ ਬਣਦੇ ਨੇ, ਉਹ ਉਹਨਾਂ ਦੀ ਬਣ ਜਾਂਦੀ ਮਜਬੂਰੀ।
ਹੂੰ
ਕਈ ਪੈਸੇ ਤੋਂ ਤੰਗ ਹੋ ਜਾਂਦਾ, ਉਹਨਾਂ ਕੋਲ ਹਸਪਤਾਲਾਂ ਦਾ ਖਰਚਾ ਅਫੋਰਡ ਨਹੀਂ ਹੁੰਦਾ। ਕਈ ਹਰ ਜਗ੍ਹਾ ਤੇ ਜਾ ਜਾ ਕੇ ਥੱਕ ਜਾਂਦੇ ਨੇ।
ਹਾਂ,
ਉਹ ਕੀ ਆ ਕਿ ਫਿਰ ਜਦੋਂ ਕੋਈ ਗੱਲ ਸੁਣਦੇ ਨੇ ਨਾ, ਉਹ ਆਪਣੇ ਦਿਲ 'ਚ ਫਿਰ ਇੱਕ ਝੂਠੀ ਉਮੀਦ ਉਹਨਾਂ ਦੇ ਬਹਿ ਜਾਂਦੀ ਹੈ, ਯਾਰ ਸ਼ਾਇਦ ਕਿ ਅਸੀਂ ਉਸ ਬੰਦੇ ਕੋਲ ਜਾਈਏ, ਸਾਡਾ ਕੰਮ ਹੋ ਜਾਵੇ।
ਬਹਿ ਜਾਂਦੀ ਹੈ। ਹੂੰ
ਠੀਕ ਹੈ ਯਾਰ, ਦੇਖੋ ਨਾ, ਇੱਕ ਲਾਚਾਰ ਬੰਦਾ ਵਾ, ਅਪਾਹਜ ਆ, ਸਾਰੀ ਜ਼ਿੰਦਗੀ ਉਹਦੀ ਅੱਗੇ ਪਈ ਹੁੰਦੀ, ਉਹਨੂੰ ਜਦੋਂ ਇੱਕ ਮਾੜੀ ਜਿਹੀ ਕਿਤੇ ਉਮੀਦ ਕੋਈ ਨਜ਼ਰ ਆਉਂਦੀ ਹੈ ਨਾ, ਉਹ ਉਸ ਪਾਸੇ ਫੇਰ ਟੁਰ ਪੈਂਦਾ।
ਹੂੰ
ਫਿਰ ਅੱਗੇ ਜਦੋਂ ਉਹਦੇ ਕੋਲ ਜਾਣਾ, ਫਿਰ ਉਹਦੇ ਜਦੋਂ ਭਰੋਸੇ ਨਾਲ ਖੇਡਿਆ ਜਾਣਾ, ਚਾਰ ਪੈਸੇ ਉਹਦੇ ਕੋਲ ਹੈਂਡ ਲੈਣੇ, ਕੰਮ ਉਹਦਾ ਹੋਣਾ ਨਹੀਂ। ਇਹ ਉਹ ਲੋਕ ਢੋਂਗੀ ਬਾਬਾ ਤੇ ਜਿਹਦੀ ਗੱਲ ਕੀਤੀ ਜਾ ਰਹੀ ਸ਼ਿਵਮ ਬਾਬਾ, ਮੈਨੂੰ ਸਮਝ ਇਹ ਨਹੀਂ ਆਉਂਦਾ ਕਿ ਉਹ ਬੁੱਢੀ ਆ, ਜਨਾਨਾ ਵਾ, ਬੰਦਾ ਵਾ, ਮੈਨੂੰ ਤੇ ਇਸ ਚੀਜ਼ ਦਾ ਵੀ ਕਨਫਰਮ ਨਹੀਂ ਹੈ ਕੀ ਚੀਜ਼ ਆ।
ਹੂੰ ਮੈਨੂੰ ਆਪ ਨਹੀਂ ਸਮਝ ਲੱਗੀ ਮੈਂ। ਹਾਂ, ਆਹ ਦੇਖੋ।
ਲੇਕਿਨ ਜਿਹੜੀਆਂ ਅਸੀਂ ਗੱਲਾਂ ਸੁਣ ਰਹੇ ਆ ਨਾ, ਉਹਨਾਂ ਨੇ ਕਰ ਰਹੇ ਨੇ, ਉਹ ਬਿਲਕੁਲ ਬਿਲਕੁਲ ਹੀ ਨਜਾਇਜ਼ ਗੱਲਾਂ ਨੇ।
ਹਾਂ, ਆਹ ਦੇਖੋ ਜੀ, ਆਹ ਬਾਬਾ ਹੈ, ਬਾਬਾ ਵੇਖੋ ਜੀ,
ਉਹਨਾਂ ਦੇ ਉਹਨਾਂ ਨੂੰ ਜਵਾਬ ਦੇਣੇ ਪੈਣੇ ਨੇ ਇਹਨਾਂ ਚੀਜ਼ਾਂ ਦੇ, ਠੀਕ ਆ ਨਾ? ਮੈਂ ਦੇਖਿਆ, ਮੈਂ ਟਿਕਟੋਕ ਤੇ ਦੇਖਿਆ ਯਾਰ, ਇੱਕ ਦੋ ਵਾਰੀ ਇਹਨਾਂ ਦੀਆਂ ਵੀਡੀਓ ਅਪਲੋਡ ਹੋਈਆਂ ਨੇ ਤੇ ਮੈਂ ਬੜਾ ਹੈਰਾਨ ਪਰੇਸ਼ਾਨ। ਉਹ ਤੁਸੀਂ ਤਸਵੀਰਾਂ ਦੇਖ ਲਵੋ, ਪਿੱਛੇ ਉਹਨੇ ਹਰ ਸੰਤ, ਹਰ ਪੀਰ ਪੀਰ ਫਕੀਰ ਦੀ ਤਸਵੀਰ ਜਿਹੜੀ ਕਿ ਪਿੱਛੇ ਤੇ ਹਰ ਰਿਲੀਜਨ ਦੇ ਨਾਲ ਉਹਨੇ ਤਸਵੀਰਾਂ ਫੋਟੋ ਲਾਈਆਂ ਨੇ।
ਉਹਨੇ ਹਰ ਪੀਰ ਫਕੀਰਾਂ ਦੀ ਤਸਵੀਰਾਂ ਲਾਈਆਂ। ਹਾਂ,
ਔਰ ਜਦੋਂ ਇਹ ਲੋਕਾਂ ਦੇ ਜਿੰਨ ਕੱਢ ਰਿਹਾ ਹੁੰਦਾ, ਤੁਸੀਂ ਇਹਦੀ ਕਿਤੇ ਟਿਕਟੋਕ ਤੇ ਵੇਖੋ ਤੇ ਸਹੀ, ਤੁਸੀਂ ਇਹਦਾ ਬਿਹੇਵੀਅਰ ਦੇਖੋ ਉਸ ਟਾਈਮ ਦੇ ਵਿੱਚ, ਤੇ ਜਿਹੜਾ ਇਹ ਲੋਕਾਂ ਨਾਲ ਜਾਂ ਧੀਆਂ ਭੈਣਾਂ ਨਾਲ ਜਾਂ ਗੱਲਾਂ ਕਰ ਰਿਹਾ ਹੁੰਦਾ ਨਾ, ਉਹ ਦਿਮਾਗ ਦੇ ਵਿੱਚ ਬਹਿੰਦੀਆਂ ਨਹੀਂ ਕਿ ਜਿਵੇਂ ਇਹ ਗੱਲ ਕਰਦਾ, ਜਿਵੇਂ ਇਹਦਾ ਗੁਫ਼ਤਗੂ ਕਰਨ ਦਾ ਤਰੀਕਾ ਹੈ।
ਅੱਛਾ। ਹੂੰ ਓਏ ਨਹੀਂ, ਫਿਰ ਮੈਂ ਕਹਿੰਦਾ ਸਹੀ, ਸਾਰੇ ਜਿੰਨੇ ਵੀ ਹਿੰਦੂ ਹੈ, ਮੁਸਲਿਮ ਹੈ ਜਾਂ ਸਾਡੇ ਆ ਜਿਹੜੇ ਨਿਹੰਗ ਸਿੰਘ ਨੇ, ਸਿੱਖ ਭਾਈ ਨੇ, ਇਹ ਸਾਰੇ ਇਕੱਠੇ ਹੋ ਕੇ ਫਿਰਦੇ ਇਹਨਾਂ ਨੂੰ।
ਮੈਂ ਉਹ ਯਾਰ ਅੱਛਾ ਫੈਸਲਾ ਦੇਖੋ ਨਾ, ਮੈਂ ਇਸ ਬੰਦੇ ਦੇ ਉੱਪਰ ਗੱਲ, ਸ਼ਿਵਮ ਦੇ ਉੱਪਰ, ਉਸ ਬਾਬਾ ਜਾਂ ਜੋ ਵੀ ਆਏ, ਮੈਂ ਇਸ ਕਰ ਇਸ ਕਰਕੇ ਕਰ ਰਿਹਾ ਕਿਉਂਕਿ ਮੈਂ ਨਾ ਵੀਡੀਓ ਵੇਖਿਆ ਟਿਕਟੋਕ ਦੇ ਉੱਪਰ ਜਿੱਥੇ ਇਹ ਕਰ ਰਿਹਾ ਇਲਾਜ ਲੋਕਾਂ ਦਾ, ਲੋਕ ਬੜੇ ਸਾਰੇ ਬੈਠੇ ਨੇ, ਲੇਕਿਨ ਜਿਹੜਾ ਇਹਦਾ ਬਿਹੇਵੀਅਰ ਆ ਜਾਂ ਜਿਹੜੀ ਇਹਦਾ ਟਾਕ ਗੱਲਬਾਤ ਕਰਨਾ ਨਾ, ਮੈਨੂੰ ਉਹ ਰੱਤੀ ਪਰ ਵੀ ਮੈਨੂੰ ਸੂਟੇਬਲ ਨਹੀਂ ਲੱਗਿਆ, ਠੀਕ ਆ।
ਬਾਬਾ ਤੈਨੂੰ ਕਹਿਣਾ ਬਣਦਾ ਹੀ ਕੋਈ ਨੀਗਾ। ਹੂੰ ਹੂੰ
ਔਰ ਦੂਜੀ ਗੱਲ ਮੈਂ ਕਰਾਂਗਾ, ਦੇਖੋ ਇਸ ਨਿਹੰਗ ਸਿੰਘ ਪਹੁੰਚ ਗਏ ਨੇ, ਡੀਐਸਪੀ ਕੋਲ ਚਲੇ ਗਏ ਨੇ, ਐਸਐਸਪੀ ਕੋਲ ਚਲੇ ਗਏ ਨੇ।
ਹੂੰ ਐਸਐਸਪੀ ਕੋ।
ਤੇ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਨਾ। ਤਿੰਨ ਮਹੀਨੇ ਪਹਿਲੇ ਵੀ ਉਹ ਦਰਖਾਸਤ ਲੈ ਕੇ ਆਏ ਨੇ, ਅੱਜ ਫਿਰ ਤਿੰਨ ਮਹੀਨੇ ਬਾਅਦ ਲੈ ਕੇ ਆਏ ਨੇ।
ਉਹ ਕਹਿੰਦੇ ਨੇ ਲੈ
ਕੋਈ ਤੇ ਐਕਸ਼ਨ ਲਵੋ ਤੁਸੀਂ, ਅੱਗੋਂ ਸਿਕਿਉਰਿਟੀ ਦੇ ਦਿੰਦੇ ਹੋ।
ਉਹ ਕਹਿ ਰਹੇ, ਕਹਿੰਦੇ ਉਹਨਾਂ ਨੇ ਕਿਹਾ ਵਾ ਕਿ ਵੀਹ ਦਿਨ ਦੇ ਅੰਦਰ ਅੰਦਰ ਇਨਸ਼ਾਅੱਲਾ ਐਕਸ਼ਨ ਲਿਆ ਜਾਏਗਾ।
ਅੱਛਾ, ਉਹਨਾਂ ਨੇ ਕਿਹਾ ਵੀਹ ਦਿਨ ਦਾ ਅਸੀਂ ਟਾਈਮ ਦਿੱਤਾ ਬਾਬੇ ਨੂੰ, ਅਗਰ ਵੀਹ ਦਿਨਾਂ 'ਚ ਉਹਨਾਂ ਨੇ ਆਪਣਾ ਅੱਡਾ ਨਾ ਬੰਦ ਕੀਤਾ ਤੇ ਇੱਕੀਵੇਂ ਦਿਨ ਫਿਰ ਅਸੀਂ ਉੱਥੇ ਕੋਲ ਪਹੁੰਚਾਂਗੇ।
ਨਹੀਂ, ਉਹ ਟਾਈਮ ਐਵੇਂ ਹੈ ਨਾ, ਪ੍ਰਸ਼ਾਸ ਪ੍ਰਸ਼ਾਸਨ ਮਤਲਬ ਕਿ ਜਿਹੜਾ ਸਿਸਟਮ ਹੁੰਦਾ ਹੈ ਨਾ, ਸਿਸਟਮ ਲਾਅ ਦਾ ਸਿਸਟਮ ਆ ਜਿਹੜਾ, ਉਹਨੂੰ ਉਹਨਾਂ ਨੇ ਕਿਹਾ ਜੀ ਸੋਲਾਂ ਦਿਨਾਂ ਦਾ ਟਾਈਮ ਆ ਸਾਡੇ ਵੱਲੋਂ ਹੁਣ, ਕਿਉਂਕਿ ਸਾਡੀ ਦੂਜੀ ਵਾਰੀ ਤਿੰਨ ਮਹੀਨੇ ਪਹਿਲੇ ਵੀ ਆਏ, ਹੁਣ ਫੇਰ ਆਏ ਆ।
ਹੂੰ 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 ਹੂੰ। ਅੱਛਾ, ਕਹਿੰਦੇ ਜਦੋਂ ਪਹਿਲੀ ਵਾਰੀ ਇਹਨਾਂ ਨੇ ਉਹ ਐਸਐਸਪੀ ਕੋਲ ਗਏ ਸੀ ਨਾ, ਅੱਛਾ, ਫਿਰ ਉਹ ਕਹਿੰਦੇ ਕਿ ਅਸੀਂ ਫਿਰ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਬਾਬੇ ਨੂੰ।
ਹਾਂ, ਦੱਸ ਨਹੀਂ ਰਿਹਾ ਕਿ ਪੁਲਿਸ ਵਾਲਾ ਜਿਹੜਾ ਨਾਲ ਉਹ ਵੀ ਉਹਨਾਂ ਦਾ ਭਗਤ ਹੋ ਗਿਆ ਵਾ।
ਇਹੀ ਤੇ ਮੈਂ ਗੱਲ ਕਰਨ ਲੱਗਾ ਨਾ, ਇਹੀ ਮੈਂ ਗੱਲ ਕਰਨ ਲੱਗਾ ਕਿ ਅਸੀਂ ਜਦੋਂ ਕਾਨੂੰਨ ਦਾ ਦਰਵਾਜ਼ਾ ਖੜਖੜਾਉਂਦੇ ਆ ਨਾ ਸਿੱਧੇ ਰਾਹ ਵਾਸਤੇ, ਸਾਡੀ ਸੁਣੀ ਨਹੀਂ ਜਾਂਦੀ।
ਹੂੰ। ਨਹੀਂ ਸੁਣੀ ਜਾਂਦੀ।
ਦੂਜੇ ਪਾਸੇ ਉਹ ਭਾਈ ਅੰਮ੍ਰਿਤਪਾਲ ਨਹਿਰੂ ਵਾਲਾ, ਫਿਰ ਜਦੋਂ ਅਸੀਂ ਕੰਮ ਕਰਦੇ, ਉਹ ਵੀ ਨਿਹੰਗ ਸਿੰਘ ਸੀਗਾ।
ਹੂੰ
ਉਹ ਇੱਕ ਪਾ ਕਾਰ ਪਾਰਕਿੰਗ 'ਚ ਇੱਕ ਪੰਜਾਬਣ ਕੁੜੀ, ਬੜੇ ਉਹਦੇ ਕੰਟੈਂਟ ਬੜੇ ਘਟੀਆ ਸੀ, ਯਾਦ?
ਹਾਂ,
ਹੂੰ
ਠੀਕ ਹੈ।
ਬਿਲਕੁਲ ਬਿਲਕੁਲ, ਮਾਰਿਆ ਵੀ
ਫਿਰ ਜਦੋਂ ਕਾਰ ਪਾਰਕਿੰਗ ਦੇ ਵਿੱਚ ਉਹਦੀ ਕਾਰ ਦੇ ਵਿੱਚ ਹੀ ਉਹਨੂੰ ਫਾਹੇ ਲਾਇਆ ਗਿਆ ਜਦੋਂ, ਫਿਰ ਜਦੋਂ ਅਸੀਂ ਇਹ ਰਸਤਾ ਅਪਣਾਉਂਦੇ ਹਾਂ, ਫਿਰ ਧੜਾ ਧੜ ਫਿਰ ਸਾਡੇ ਤੇ ਪਰਚੇ ਕੀਤੇ ਜਾਂਦੇ ਨੇ।
ਫਾਇਆ ਲਾਇਆ।
ਹੂੰ।
ਹੁਣ ਅਸੀਂ ਜਦੋਂ ਰਾਈਟਸ ਵੇ ਲੈ ਰਹੇ ਹਾਂ, ਕਾਨੂੰਨ ਦਾ ਦਾਇਰਾ, ਅਸੀਂ ਕਾਨੂੰਨ ਦਾ ਦਰਵਾਜ਼ਾ ਖੜਕਾ ਰਹੇ ਹਾਂ, ਇੱਥੇ ਸਾਡੀ ਗੱਲ ਨਹੀਂ ਸੁਣੀ ਜਾਂਦੀ।
ਫਿਰ ਸਾਡੀ ਗੱਲ ਨਹੀਂ ਸੁਣੀ ਜਾਂਦੀ। ਹਾਂ,
ਫਿਰ ਅਸੀਂ ਕਿਹੜੇ, ਜਦੋਂ ਉਹਨਾਂ ਨੇ ਉਹਨਾਂ ਨੇ ਉਹ ਅਲਟੀਮੇਟਰ ਦੇ ਦਿੱਤਾ, ਉਹਨਾਂ ਨੇ ਕਿਹਾ ਹੋਰ ਸੋਲਾਂ ਨਹੀਂ ਤੇ ਵੀਹ ਦਿਨ ਨੇ, ਨਿਹੰਗ ਸਿੰਘ ਦੀਆਂ ਸਾਡੀਆਂ ਫੌਜਾਂ ਚੜ ਜਾਣਗੀਆਂ ਫਿਰ, ਠੀਕ ਆ। ਫਿਰ ਇਹ ਹਾਲਤ ਤੇ ਫਿਰ ਇਹੀ ਆ, ਅਸੀਂ ਤੇ ਅਗਲੇ ਬੰਦੇ ਨੂੰ
ਜ਼ਾਹਰੀ ਗੱਲ ਹੈ।
ਬਿਲਕੁਲ ਜੀ, ਅਸੀਂ ਕਹਿੰਦੇ ਆਪੇ, ਆਹ ਬਿਲਕੁਲ ਆਪੇ ਖਾਲੀ
ਰੋਕਣਾ ਨਾ ਯਾਰ, ਆਪਣੇ ਆਪ ਨੂੰ, ਆਪਣੇ ਲੋਕਾਂ ਨੂੰ ਸੇਫ ਤੇ ਕਰਨਾ ਕਿਸੇ ਤਰ੍ਹਾਂ।
ਉਹਨਾਂ ਨੇ ਅੱਛਾ, ਉਹਨਾਂ ਨੇ ਪੰਜਾਬ ਦਾ ਨਾਮ ਲਿਆ ਕਿ
ਕਰਾਵਾਂਗੇ।
ਠੀਕ ਹੈ।
ਕਹਿੰਦੇ ਅਸੀਂ ਆਪਣੇ ਪੰਜਾਬ ਨੂੰ ਸੇਵ ਰੱਖਣਾ ਹੈ।
ਪੰਜਾਬ ਦੀ ਧਰਤੀ ਤੋਂ ਮੋਗੇ ਦੇ ਉੱਪਰ ਇਹ ਕੰਮ ਹੋ ਰਿਹਾ, ਮੇਨ ਬਾਈਪਾਸ ਦੇ ਉੱਪਰ ਉਹ ਦੱਸ ਰਹੇ ਨੇ ਡੇਰਾ, ਸਾਰੀ ਚੀਜ਼ ਜਗ੍ਹਾ ਦੱਸ ਰਹੇ ਨੇ।
ਹਾਂ, ਕਹਿੰਦੇ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ ਹੈ ਤੇ ਵਾਕਈ।
ਬਾਕੀ ਲੋਕ, ਬਾਕੀ ਐ ਸੀ ਜੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਹੋਗੀ। ਸਾਡੇ ਵਾਸਤੇ, ਕਿਉਂਕਿ ਅਸੀਂ ਇਸ ਚੀਜ਼ ਤੋਂ ਅਨਨੋਨ ਆ, ਸਾਨੂੰ ਇੰਨਾ ਇੰਨੀ ਜਾਣਕਾਰੀ ਨਹੀਂ ਆ।
ਹੂੰ। ਇਹ ਸ਼ਿਵਮ ਬਾਬਾ ਤੇ ਵੇਖਿਆ ਹੋਇਆ ਟਿਕਟੋਕ ਤੇ।
ਜਿਹੜੇ ਭੈਣ ਭਰਾ ਨੂੰ ਜ਼ਿਆਦਾ ਟਿਕਟੋਕ ਤੇ ਮੈਂ ਵੇਖਿਆ, ਮੈਂ ਉਨੀ ਕੁ ਗੱਲ ਆਪਾਂ ਕਰ ਵੀ ਲਈ ਆ, ਤੇ ਜਿਹੜਾ ਬਿਹਤਰ ਜਾਣਦਾ ਨਾ, ਉਹ ਮਜ਼ੀਦ ਸਾਨੂੰ ਵੀਡੀਓ ਦੇ ਲਿੰਕਸ ਜਾਂ ਇਸ ਚੀਜ਼ ਨੂੰ ਕਰੈਕਸ਼ਨ ਸਾਡੇ ਨਾਲ ਲਾਜ਼ਮੀ ਕਰੇ।
ਹਾਂ। ਅੱਛਾ, ਮੈਂ ਨਾ ਅੱਜ ਇੰਸਟਾਗ੍ਰਾਮ ਦਾ ਮੇਰਾ ਲਿੰਕ ਤੁਹਾਨੂੰ ਮਿਲ ਜਾਏਗਾ ਡਿਸਕ੍ਰਿਪਸ਼ਨ 'ਚ, ਮੇਰੇ ਨਾਲ ਰਾਬਤਾ ਕਰਨਾ, ਕੋਈ ਵੀਡੀਓ ਦੇ ਲਿੰਕ ਵਗੈਰਾ ਕੋਈ ਨਹੀਂ, ਹਾਂ, ਸੋ ਤੁਸੀਂ ਸੈਂਡ ਕਰ ਸਕਦੇ ਹੋ ਤੇ ਤੁਸੀਂ ਉੱਥੇ ਗੱਲਬਾਤ ਕੋਈ ਸੋ ਜੋ ਵੀ ਤੁਹਾਡੇ ਕੋਲ ਕੋਈ ਮਸਲਾ ਮਸਾਇਲ ਜਾਂ ਜੋ ਵੀ ਕੋਈ ਗੱਲਬਾਤ ਕਰਨੀ ਹੋਵੇ
ਹਾਂ, ਲਿੰਕਸ ਵਗੈਰਾ ਸੋ ਆ ਜਾਂਦੇ ਨੇ। ਠੀਕ ਹੈ।
ਬਿਲਕੁਲ।
ਤੁਸੀਂ ਉੱਥੇ ਕਰ ਸਕਦੇ ਹੋ। ਕੋਈ ਲਿੰਕ ਜਿਹੜੀ ਵੀਡੀਓ ਦੇ ਉੱਤੇ ਰਿਐਕਸ਼ਨ ਦੇਣਾ ਹੋ, ਤੁਸੀਂ ਉਹ ਵੀ ਸਾਨੂੰ ਉੱਥੇ ਭੇਜ ਸਕਦੇ ਹੋ।
ਬਾਕੀ ਜੀ ਐ ਅਸੀਂ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ। ਜਿਹੜੇ ਭੈਣ ਭਰਾ ਨਵੇਂ ਨੇ, ਚੈਨਲ ਨੂੰ ਪਲੀਜ਼ ਕਰ ਲੈਣ
ਸਬਸਕ੍ਰਾਈਬ।
ਸਬਸਕ੍ਰਾਈਬ।
ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਅੱਲਾ ਹਾਫਿਜ਼।
ਰੱਬ ਰਾਖਾ।